ਪੰਜਾਬ ਅਜਿਹੀ ਧਰਤੀ ਹੈ ਜਿਸ ਦੇ ਜ਼ਰਰੇ-ਜ਼ਰਰੇ 'ਚ ਇਤਿਹਾਸ ਰਚਿਆ ਹੋਇਆ ਹੈ। ਹਰ ਪਿੰਡ ਦੀ ਕਹਾਣੀ ਆਪਣੇ ਆਪ 'ਚ ਕੁਝ ਕਹਿੰਦੀ ਹੈ। ਇਸ ਭਾਗਾਂ ਭਰੀ ਧਰਤੀ ਬਾਰੇ ਗੱਲ ਕਰਦਿਆਂ ਅਸੀਂ ਵੀ ਮਾਣ ਮਹਿਸੂਸ ਕਰਦੇ ਹਾਂ। ਪਰ ਬਹੁਤੇ ਪਿੰਡਾਂ 'ਚ ਨਾ ਪਹੁੰਚ ਰਹੀਆਂ ਮੁੱਢਲੀਆਂ ਸਹੂਲਤਾਂ ਮਨੋਬਲ ਕਮਜ਼ੋਰ ਕਰਦੀਆਂ ਨੇ। ਅੱਜ ਅਸੀਂ ਤੁਹਾਨੂੰ ਅਜਿਹੇ ਹੀ ਇਤਿਹਾਸਕ ਪਰ ਮੁੱਢਲੀਆਂ ਸਹੂਲਤਾਂ ਤੋਂ ਸੱਖਣੇ ਪਿੰਡ ਨਾਲ ਰੂਬਰੂ ਕਰਾਵਾਂਗੇ। ਇਹ ਪਿੰਡ ਹੈ ਕਾਸਮ ਭੱਟੀ। ਇਹ ਪਿੰਡ ਕੋਟਕਪੂਰੇ ਤੋਂ 14 ਕਿਲੋਮੀਟਰ ਤੇ ਜੈਤੋ ਤੋਂ 11 ਕਿਲੋਮੀਟਰ ਦੀ ਦੂਰੀ ਤੇ ਹੈ। ਪਿੰਡ ਦੀ ਕੁੱਲ ਆਬਾਦੀ 1800 ਦੇ ਕਰੀਬ ਹੈ ਤੇ ਕੁੱਲ ਵੋਟਰ 1150। ਇਸ ਪਿੰਡ 'ਚ ਦੋ ਗੁਰੂ ਘਰ, ਦੋ ਪੀਰਾਂ ਦੀਆਂ ਜਗ੍ਹਾ ਨੇ, ਜਿਨ੍ਹਾਂ ਨੂੰ ਲੋਕ ਸ਼ਰਧਾ ਨਾਲ ਪੂਜਦੇ ਆ। ਇਸ ਪਿੰਡ ਨੂੰ ਬੱਝਿਆਂ 100 ਸਾਲ ਤੋਂ ਵਧੇਰੇ ਹੋ ਗਿਆ। ਪਿੰਡ ਦੀ ਮੋੜੀ ਕਾਸਮ ਭੱਟੀ ਨਾਮ ਦੇ ਇੱਕ ਮੁਸਲਿਮ ਵਿਅਕਤੀ ਨੇ ਗੱਡੀ ਸੀ। ਪਿੰਡ ਦੇ ਬਜ਼ੁਰਗ ਦੱਸਦੇ ਆ,
ਇਹ ਕਾਸਮ ਤੇ ਭੈਰੋਂ ਭੈਣ ਸੀ ਤੇ ਕਾਸਮ ਤੇ ਸਰਸਨ ਦੋ ਭਰਾ ਸੀਗੇ। ਇਹਨਾਂ ਦੇ ਫਰਕ ਸੇਰੀ ਨਾਨਕੇ ਸੀਗੇ। ਉੱਥੋਂ ਆ ਕੇ ਪਿੰਡ ਮੁਸਲਮਾਨਾਂ ਨੇ ਪਤਾ ਸੀ।
ਵੰਡ ਤੋਂ ਬਾਅਦ ਇੱਥੇ ਵਸਦੇ ਮੁਸਲਿਮ ਪਰਿਵਾਰਾਂ ਨੂੰ ਪਿੰਡ ਛੱਡਣਾ ਪਿਆ ਤੇ ਪਾਕਿਸਤਾਨ ਦੇ ਬਹਾਵਲਪੁਰ ਤੋਂ ਕੁਝ ਸਿੱਖ ਪਰਿਵਾਰ ਇਸ ਪਿੰਡ ਵਿੱਚ ਪਹੁੰਚੇ। ਇੱਥੇ ਉਹਨਾਂ ਨੂੰ ਮੁਸਲਮਾਨਾਂ ਦੇ ਪੁਰਾਣੇ ਘਰ ਤੇ ਜ਼ਮੀਨਾਂ ਮਿਲੀਆਂ। ਪਿੰਡ ਦੇ ਮੋਹਤਬਾਰ ਸਰਦੂਲ ਸਿੰਘ ਦੱਸਦੇ ਹੈ ਕਿ ਜਦ ਉਹਨਾਂ ਦੇ ਪੁਰਖੇ ਇਸ ਪਿੰਡ ਪਹੁੰਚੇ ਤੇ ਅਲਾਟ ਹੋਈਆਂ ਜ਼ਮੀਨਾਂ ਤੇ ਕਾਬਜ਼ ਹੋਣ ਲੱਗੇ, ਕੁਝ ਲੋਕ ਇਸ ਪਿੰਡ ਤੇ ਕਬਜ਼ਾ ਕਰਨ ਦੀ ਨੀਅਤ ਨਾਲ ਇੱਥੇ ਆਏ।
ਸਾਨੂੰ ਇੱਥੇ ਜਿਹੜੀ ਜ਼ਮੀਨ ਅਲਾਟ ਹੋਈ ਆ ਔਰ ਅਲਾਟ ਹੋਣ ਤੋਂ ਬਾਅਦ ਇੱਥੇ ਕੁਛ ਰਿਟਾਇਰ ਫੌਜੀਆਂ ਦਾ ਇੱਕ ਸੰਗਠਨ ਬਣਿਆ ਸੀ, ਜਿਹੜਾ ਇਹ ਪਿੰਡ ਛੱਡ ਨਹੀਂ ਰਿਹਾ ਸੀ। ਜ਼ਮੀਨ ਤਾਂ ਸਾਨੂੰ ਅਲਾਟ ਹੋ ਗਈ ਸੀ। ਉਹ ਬਜ਼ੁਰਗਾਂ ਦੇ ਦੱਸਣ ਮੁਤਾਬਕ ਹੀ ਆ, ਫਿਰ ਜਿਹੜਾ ਹੈ ਰਾਜੇ ਦੀ ਜਿਹੜੀ ਫੌਜ ਆ ਤੇ ਪੁਲਿਸ ਬੁਲਾ ਕੇ ਇੱਥੋਂ ਉਹਨਾਂ ਤੋਂ ਪਿੰਡ ਖਾਲੀ ਕਰਾਇਆ ਸੀ ਤੇ ਆਪਦੀ ਜ਼ਮੀਨ ਤੇ ਕਬਜ਼ਾ ਕੀਤਾ ਸੀ। ਔਰ ਅਸੀਂ ਜਿਹੜੇ ਆ ਪਾਕਿਸਤਾਨ ਚੋਂ ਆ ਕੇ ਜਿਹੜੇ ਮੁਸਲਮਾਨਾਂ ਦੇ ਘਰ ਬਣੇ ਹੋਏ ਸੀ, ਉਹਨਾਂ ਘਰਾਂ ਦੇ ਉਹ ਘਰ ਸਾਨੂੰ ਅਲਾਟ ਹੋਏ ਸੀ, ਅਸੀਂ ਉੱਥੇ ਵਸੋਂ ਕੀਤੀ ਸੀ। ਹੌਲੀ ਹੌਲੀ ਉਹ ਜਿਵੇਂ ਜਿਵੇਂ ਮਿਹਨਤ ਕੀਤੀ ਲੋਕਾਂ ਨੇ ਆਪਣੇ ਘਰ ਬਾਅਦ ਚ ਬਣਾਏ ਆ। ਹੁਣ ਮੇਰਾ ਖਿਆਲ ਆ ਵੀ ਇੱਥੇ ਕੋਈ ਪੁਰਾਣਾ ਮੁਸਲਮਾਨਾਂ ਦਾ ਘਰ ਕੋਈ ਜਾਂ ਹੈ ਨਹੀਂਗਾ। ਸਾਡੇ ਪਿੰਡ ਦੇ ਵਿੱਚ ਇੱਕ ਮੁਸਲਮਾਨਾਂ ਦੀ ਮਸੀਤ ਆ ਜੇ, ਉਹ ਪੁਰਾਣੀ ਜਿਹੜੀ ਨਿਸ਼ਾਨੀ ਖੜੀ ਹੈ। ਜਦੋਂ ਸਾਡਾ ਸਿੱਖ ਭਾਈਚਾਰਾ ਇਸ ਪਿੰਡ 'ਚ ਆ ਕੇ ਵਸਿਆ ਤੇ ਉਹਨਾਂ ਨੇ ਉਸ ਮਸਜਿਦ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਾ ਕੇ ਤੇ ਉਹਨੂੰ ਗੁਰਦੁਆਰੇ ਦਾ ਰੂਪ ਦਿੱਤਾ ਸੀ, ਜੋ ਅੱਜ ਵੀ ਉਹ ਚਾਲੂ ਹੈ।
ਇਸ ਪਿੰਡ 'ਚ ਇੱਕ ਪੁਰਾਣੀ ਮਸਜਿਦ ਹੈ। ਮਸਜਿਦ ਦੀ ਇਸ ਇਮਾਰਤ ਨੂੰ ਵੰਡ ਮਗਰੋਂ ਗੁਰੂ ਘਰ ਬਣਾ ਦਿੱਤਾ ਗਿਆ। ਭਾਵ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰ ਦਿੱਤਾ ਗਿਆ। ਪਰ ਉਸ ਸਮੇਂ ਦੇ ਬਜ਼ੁਰਗਾਂ ਤੇ ਹੁਣ ਵਸਣ ਵਾਲੇ ਪਿੰਡ ਵਾਸੀਆਂ ਨੇ ਇਸ ਮਸਜਿਦ ਦੀ ਇੱਕ ਇੱਟ ਵੀ ਨਹੀਂ ਪੁੱਟੀ। ਭਾਵ ਮਸਜਿਦ ਦੀ ਇਮਾਰਤ ਅੱਜ ਵੀ ਜਿਉਂ ਦੀ ਤਿਉਂ ਹੈ। ਇਸ ਗੁਰੂ ਘਰ 'ਚ ਸੇਵਾ ਕਰਨ ਵਾਲੇ ਬਜ਼ੁਰਗ ਗ੍ਰੰਥੀ ਨੇ ਦੱਸਿਆ।
ਪ੍ਰਬੰਧ ਉਵੇਂ ਹੀ ਰੱਖਿਆ ਗੁਰਦੁਆਰਾ ਸਾਹਿਬ। ਵਕਫ ਬੋਰਡ ਤੋਂ ਨਾ ਮੈਂ ਲਿਖਵਾ ਕੇ ਲਿਆ ਸੀ ਫਰੀਦਕੋਟੋਂ। ਪ੍ਰਬੰਧ ਉਵੇਂ ਹੀ ਚੱਲਦਾ ਰਿਹਾ ਗੁਰਦੁਆਰੇ ਦਾ ਹੀ ਸਾਹਿਬ ਦਾ। ਇਹ ਪ੍ਰਬੰਧ ਹੀ ਜੀ ਹੱਥ ਨੇ ਸੁਖਾਸਨ ਕਰਦੇ ਹੀ ਸੀ, ਤੜਕੇ ਪ੍ਰਕਾਸ਼ ਕਰ ਲਈਦਾ ਸੀ, ਪਬਲਿਕ ਮੱਥਾ ਹੁਣ ਟੇਕਣ ਆਉਂਦੀ ਸੀ। ਉਸ ਤੋਂ ਬਾਅਦ ਮਤਲਬ ਪਹਿਲਾਂ ਹੁਣ ਤਾਂ ਬਹੁਤ ਸੇਵਾ ਹੋਣ ਲੱਗ ਪਈ ਜੀ, ਸੱਚਖੰਡ ਵਿੱਚ ਬਣਿਆ ਜੀ, ਮਤਲਬ ਕਰਕੇ ਮਹਾਰਾਜ ਨੂੰ ਤਾਂ ਉੱਥੇ ਸੱਚਖੰਡ 'ਚ ਰੱਖ ਦਿੰਦੇ ਆ, ਫੇਰ ਲਿਆਉਂਦੇ ਆ। ਫਿਰ ਮੈਂ ਆਹ ਥਾਂ ਲੈ ਲਿਆ ਜੀ। ਮੈਂ ਕਿਹਾ ਜੀ ਗੁਰਦੁਆਰੇ ਸੂਤ ਨਹੀਂ, ਜੇ ਹੋਰ ਗ੍ਰੰਥੀ ਆ ਗਿਆ, ਦੂਜਾ ਆ ਗਿਆ, ਤੇ ਫਿਰ ਤੁਹਾਨੂੰ ਪਤਾ ਵੀ ਗੁਰਦੁਆਰੇ ਦੇ ਵਿੱਚ ਬੰਦਾ ਬਾਹਰੋਂ ਜਾ ਕੇ ਫਿਰ ਨਹੀਂ। ਮੈਂ ਆਪ ਹੀ ਅਸੀਂ ਸਾਰੇ ਪਰਿਵਾਰ ਨੇ ਬਹਿ ਕੇ ਹਿਸਾਬ ਕਰ ਲਿਆ।
ਇਹ ਪਿੰਡ ਮੁੱਢਲੀਆਂ ਸਹੂਲਤਾਂ ਤੋਂ ਸੱਖਣਾ ਹੈ। ਪਿੰਡ 'ਚ ਸਰਕਾਰੀ ਸਕੂਲ ਜ਼ਰੂਰ ਹੈ, ਪਰ ਇੱਥੇ ਨਾ ਤਾਂ ਡਿਸਪੈਂਸਰੀ, ਨਾ ਪਸ਼ੂ ਹਸਪਤਾਲ ਤੇ ਨਾ ਦਾਣਾ ਮੰਡੀ ਹੈ ਤੇ ਨਾ ਹੀ ਬੱਚਿਆਂ ਦੇ ਖੇਡਣ ਦੇ ਲਈ ਕੋਈ ਗਰਾਊਂਡ।
ਸਹੂਲਤਾਂ ਦੀ ਗੱਲ ਕਰੀਏ ਤਾਂ ਸਾਡੇ ਪਿੰਡ ਦੇ ਵਿੱਚ ਪੁਰਾਣੇ ਸਮੇਂ ਦੇ ਵਿੱਚ 1900 ਤੇ ਮੇਰਾ ਖਿਆਲ ਆ ਵੀ 60 ਦੇ ਵਿੱਚ, 61 ਦੇ ਵਿੱਚ ਸਾਡੇ ਪ੍ਰਾਇਮਰੀ ਸਕੂਲ ਸੀ ਜਿਹੜਾ ਉਹ ਚਾਲੂ ਹੋਇਆ ਸੀਗਾ। ਉਹ ਲੰਮਾ ਸਮਾਂ ਜਿਹੜਾ ਉਹ ਪ੍ਰਾਇਮਰੀ ਸਕੂਲ ਹੀ ਰਿਹਾ ਤੇ ਹੁਣ ਥੋੜ੍ਹੇ ਸਮਾਂ ਹੋਇਆ ਵੀ ਉਹ ਅਪਗ੍ਰੇਡ ਹੋ ਕੇ ਹੁਣ ਜਿਹੜਾ ਉਹ ਮਿਡਲ ਸਕੂਲ ਬਣਿਆ ਹੈ।
ਸਾਡੇ ਪਿੰਡ ਨਾ ਤਾਂ ਕੋਈ ਡਿਸਪੈਂਸਰੀ ਹੈ, ਨਾ ਕੋਈ ਪਸ਼ੂ ਹਸਪਤਾਲ ਹੈ, ਨਾ ਕੋਈ ਦਾਣਾ ਮੰਡੀ ਹੈ, ਨਾ ਕੋਈ ਹੋਰ ਕਿਸੇ ਤਰ੍ਹਾਂ ਦਾ ਸਰਕਾਰੀ ਜਿਹੜਾ ਹੈਗਾ ਸਹੂਲਤ, ਕੁਛ ਨਹੀਂ। ਸਾਡੇ ਪਿੰਡ ਇੱਕ ਸੇਵਾ ਕੇਂਦਰ ਜ਼ਰੂਰ ਬਣਿਆ ਸੀ ਅਕਾਲੀ ਸਰਕਾਰ ਵੇਲੇ, ਤੇ ਜਿਹੜਾ ਉਹ ਕੈਪਟਨ ਸਰਕਾਰ ਨੇ ਉਹ ਬੰਦ ਕਰਤਾ। ਬੜਾ ਵਧੀਆ ਚੱਲਦਾ ਸੀ, ਪਿੰਡ ਦੇ ਲੋਕਾਂ ਨੂੰ ਬੜਾ ਉੱਥੇ ਸਹੂਲਤਾਂ ਮਿਲਦੀਆਂ ਸੀ, ਮਤਲਬ ਵੱਡਾ ਉੱਥੇ ਜ਼ਿਆਦਾ ਰਸ਼ ਰਹਿੰਦਾ ਸੀ, ਬਹੁਤ ਸੋਹਣੇ ਕੰਮ ਹੁੰਦੇ ਸੀ, ਉਹ ਵੀ ਜਿਹੜਾ ਉਹ ਬੰਦ ਹੋ ਗਿਆ। ਤੇ ਸਮੱਸਿਆ ਇਹ ਆ ਵੀ ਸਾਡੇ ਪਿੰਡ ਦੀਆਂ ਸਮੱਸਿਆਵਾਂ ਹੀ ਸਮੱਸਿਆਵਾਂ। ਸਾਡੇ ਪਿੰਡ ਦੇ ਵਿੱਚ ਇੱਕ ਛੱਪੜ ਵੱਡਾ ਸੀ ਜਿਹੜਾ ਕੋਈ ਤਕਰੀਬਨ 65 ਕਨਾਲਾਂ ਦੇ ਵਿੱਚ ਸੀਗਾ। ਇੱਕ ਛੱਪੜ ਜਿਹੜਾ ਸਾਡਾ ਹੋਰ ਸੀ ਛੋਟਾ, ਜਿਹੜਾ ਉਹ ਵੱਡਾ ਛੱਪੜ ਸੀ ਉਹ ਪਿੰਡ ਦੇ ਵਿੱਚ ਹੋਣ ਕਰਕੇ ਉਹ ਲੋਕਾਂ ਨੇ ਚਾਰ ਚੁਫੇਰੇ ਰੋਕ ਲਿਆ, ਉਹ ਬਿਲਕੁਲ ਥੋੜਾ ਥਾਂ ਰਹਿ ਗਿਆ, ਉਹਦੀ ਪਾਣੀ ਦੀ ਨਿਕਾਸੀ ਕੋਈ ਨਹੀਂ। ਉਹਦਾ ਇੰਨਾ ਬੁਰਾ ਹਾਲ ਹੁੰਦਾ ਵੀ ਜਿਸ ਜਗ੍ਹਾ ਤੇ ਆਪਾਂ ਹੁਣ ਖੜੇ ਆ, ਇਹ ਤਾਂ ਕੈਮਰੇ ਦੇ ਪਿਛਲੇ ਪਾਸੇ ਵੱਡਾ ਛੱਪੜ ਹੈ, ਉਹ ਛੱਪੜ ਭਰ ਕੇ ਔਰ ਸੜਕ ਦੇ ਉੱਤੇ ਪਾਣੀ ਆ ਜਾਂਦਾ। ਜਿਹੜੀ ਇਹ ਸਾਡੀ ਸੜਕ ਹੈ, ਇਹ ਕੋਟਕਪੂਰੇ ਨੂੰ ਇਧਰਲੇ ਪਿੰਡਾਂ ਨੂੰ ਸੂਰਕੁਰੀ, ਮੜਾਕ, ਵਾੜਿਆਂ ਵਾਲੀ, ਸੂਰੇ ਵਾਲਾ ਤੇ ਇਧਰਲੇ ਪਿੰਡਾਂ ਨੂੰ ਕੋਟਕਪੂਰੇ ਨਾਲ ਜੋੜਦੀ ਆ। ਇਹ ਬਿਲਕੁਲ ਰਸਤਾ ਬੰਦ ਹੋ ਜਾਂਦਾ, ਸੜਕ ਦੇ ਉੱਤੇ ਘੱਟੋ ਘੱਟ ਵੀ 3-3 ਫੁੱਟ ਜਿਹੜਾ ਪਾਣੀ ਉਹ ਬਾਰਿਸ਼ਾਂ ਦੇ ਟਾਈਮ 'ਚ ਆ ਜਾਂਦਾ। ਨਾਲ ਸਾਡਾ ਇਹ ਮਿਡਲ ਜਾਂ ਪ੍ਰਾਇਮਰੀ ਸਕੂਲ ਆ, ਬਿਲਕੁਲ ਨਾਲ ਹੀ ਆ ਸੜਕ ਦੇ ਉੱਤੇ, ਉਸ ਦੇ ਬੱਚਿਆਂ ਨੂੰ ਆਉਣਾ ਬੜਾ ਮੁਸ਼ਕਲ ਹੋ ਜਾਂਦਾ। ਨਾਲ ਹੀ ਆਂਗਣਵਾੜੀ ਸੈਂਟਰ ਵੀ ਇੱਥੇ ਹੈ, ਨਾਲ ਹੀ ਅੱਗੇ ਗੁਰਦੁਆਰਾ ਸਾਹਿਬ ਆ, ਜਿਹੜਾ ਲੋਕਾਂ ਦਾ ਜਿਹੜਾ ਆਉਣਾ ਜਾਣਾ ਬਿਲਕੁਲ ਰੁਕ ਜਾਂਦਾ, ਵੀ ਬੜੀ ਵੱਡੀ ਮੁਸੀਬਤ ਆ। ਔਰ ਇਹ ਜਿਹੜੇ ਆ ਪਾਣੀ ਦੇ ਵਿੱਚ ਦੀ ਲੰਘ ਕੇ ਬੱਚੇ ਜਿਹੜੇ ਉਹ ਜਾਂਦੇ ਆ, ਤੇ ਪਾਣੀ ਦੇ ਵਿੱਚ ਸਾਡੇ ਸੱਪ ਤੇ ਹੋਰ ਜ਼ਹਿਰੀਲੇ ਜਾਨਵਰ ਵੀ ਇੱਥੇ ਬਹੁਤ ਆਉਂਦੇ ਆ।
ਪਿੰਡ 'ਚ ਨਵੀਂ ਪੰਚਾਇਤ ਚੁਣੀ ਗਈ ਹੈ, ਜਿਸ ਦਾ ਸਰਪੰਚ ਨੌਜਵਾਨ ਹੈ ਤੇ ਪਹਿਲੀ ਵਾਰ ਸਰਪੰਚ ਬਣਿਆ ਹੈ। ਪਿੰਡ 'ਚ ਛੱਪੜਾਂ ਦੇ ਪਾਣੀ ਦੇ ਨਿਕਾਸ ਦੀ ਵੱਡੀ ਸਮੱਸਿਆ ਹੈ, ਜਿਸ ਦੇ ਹੱਲ ਲਈ ਹੁਣ ਕਾਰਵਾਈ ਸ਼ੁਰੂ ਹੋਈ ਹੈ। ਪਿੰਡ ਦੇ ਸਰਪੰਚ ਨੇ ਦੱਸਿਆ।
ਹਜੇ ਸਟਾਰਟਿੰਗ ਹੀ ਆ ਆਪਣੀ ਤਾਂ, ਜਿਹੜੇ ਪਹਿਲਾਂ ਕੰਮ ਪੈਂਡਿੰਗ ਪਏ ਆ ਜੀ, ਕੁਛ ਤਾਂ ਉਹ ਚੱਲ ਰਿਹਾ ਜੀ। ਠੀਕ ਹੈ ਜੀ। ਵੱਧ ਸਭ ਤੋਂ ਵੱਡਾ ਸਾਡਾ ਕੰਮ ਸੀਗਾ ਜੀ ਛੱਪੜ ਦਾ, ਬਹੁਤ ਜ਼ਿਆਦਾ ਹੈਰਾਨਗੀ ਸੀ ਉਹਦੀ ਜੀ। ਠੀਕ ਹੈ ਜੀ। ਉਦੋਂ ਪਹਿਲਾਂ ਮੰਨ ਲਓ ਸਕੂਲ ਦੀਆਂ ਕੰਧਾਂ ਡਿੱਗਣ ਵਾਲੀਆਂ ਸੀਗੀਆਂ ਜੀ, ਪਾਣੀ ਵੜ ਰਿਹਾ ਸੀਗਾ ਜੀ, ਉਹਦੀ ਰੋਕਥਾਮ ਕੀਤੀ ਹੈ ਜੀ। ਹੁਣ ਸਾਡੀ ਪਲੈਨਿੰਗ ਜੀ ਸਕੂਲ ਦੇ ਆਲੇ ਦੁਆਲੇ ਜੀ, ਪਿੰਡ ਦੇ ਆਲੇ ਦੁਆਲੇ ਟਾਇਲ ਲਾਉਣ ਦੀ ਹੈ ਜੀ। ਠੀਕ ਹੈ ਜੀ। ਬਸ ਜੋ ਸਾਨੂੰ ਹੋਰ ਸਮੱਸਿਆ ਆ ਰਹੀਆਂ ਜੀ ਨਿੱਕੀਆਂ ਮੋਟੀਆਂ ਜੀ, ਅਸੀਂ ਉਹਨਾਂ ਦਾ ਹੱਲ ਕਰਨਾ ਚਾਹੁੰਦੇ ਹਾਂ।
ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਔਰ ਪੰਚਾਇਤ ਨੂੰ ਵੀ ਅਪੀਲ ਕਰਦੇ ਹਾਂ ਔਰ ਪਿੰਡ ਦੇ ਜਿਹੜਾ ਸੀਗੇ ਲੋਕ ਆ ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਇਹ ਕੰਮ ਦੇ ਵਿੱਚ ਜਿਹੜੇ ਪਿੰਡ ਵਾਲੇ ਵੀ ਕੋਈ ਅੜਿੱਕਾ ਨਾ ਲਾਉਣ, ਪਿੰਡ ਦੇ ਸਾਂਝੇ ਕੰਮ ਆ, ਇਹਨੂੰ ਜਿਹੜਾ ਹੈ ਸਰਬਸੰਮਤੀ ਨਾਲ ਹੀ ਜਿਹੜਾ ਇਹਨੂੰ ਇਹ ਕੀਤਾ ਜਾਵੇ, ਤਾਂ ਕਿ ਲੋਕ ਜਿਹੜੇ ਆ ਅਗਲੇ ਪਿੰਡਾਂ ਵਾਲੇ ਵੀ ਜਾਂ ਆਪਣਾ ਪਿੰਡ ਦੇ ਲੋਕ ਆ ਜਿਹੜੇ ਉਹ ਵੀ ਵਾਸੀ ਜਿਹੜੇ ਉਹ ਖਰਾਬ ਹੁੰਦੇ ਆ। ਇਹ ਸੜਕ ਵੀ ਜਿਹੜੀ ਆ ਸਰਕਾਰ ਨੂੰ ਬਣਾਉਣੀ ਚਾਹੀਦੀ ਆ। ਅਸੀਂ ਕਹਿੰਦੇ ਆ ਵੀ ਇਹ ਸੜਕ ਬਹੁਤ ਵਗਦੀ ਆ, ਇਹ ਸੜਕ ਵੀ ਉੱਚੀ ਕਰਕੇ ਇੱਥੋਂ ਬਣਾਈ ਜਾਵੇ ਤੇ ਛੱਪੜ ਦੀ ਨਿਕਾਸੀ ਦਾ ਪਾਣੀ ਵੀ ਕੀਤਾ ਜਾਵੇ।
ਅਜਿਹੇ ਪਿੰਡ ਨੂੰ ਵਿਸ਼ੇਸ਼ ਤਵੱਜੋ ਦੇਣ ਦੀ ਜ਼ਰੂਰਤ ਹੈ। ਮੁੱਢਲੀਆਂ ਸਹੂਲਤਾਂ ਹਰ ਦੇਸ਼ ਵਾਸੀ ਦਾ ਹੱਕ ਨੇ। ਉਮੀਦ ਹੈ ਸਰਕਾਰ ਮਸਲਿਆਂ ਦੇ ਹੱਲ ਵੱਲ ਧਿਆਨ ਜ਼ਰੂਰ ਦੇਵੇਗੀ।